ਆ ਗਈ। ਤਿੰਨ ਦਿਨ ਤੋਂ ਪੁਲਿਸ ਕਿੱਥੇ ਆ? ਜਦੋਂ ਦਿਨ ਦਿਹਾੜੇ ਰੋਜ਼ ਆਮ ਲੋਕ ਗੋਲੀਆਂ ਨਾਲ ਭੁੰਨ ਦਿੱਤੇ ਜਾਂਦੇ, ਉਦੋਂ ਪੁਲਿਸ ਕਿੱਥੇ ਆ? ਉਦੋਂ ਸਰਕਾਰ ਕਿੱਥੇ ਸੁੱਤੀ ਹੁੰਦੀ ਹੈ?
ਉੱਥੇ ਨਹੀਂ ਆ ਸਕਦੀ।
ਠੀਕ ਹੈ ਨਾ? ਇਹ ਸਰਕਾਰ ਨੂੰ ਥੋੜਾ ਜਿਹਾ, ਭਗਵੰਤ ਮਾਨ ਨੂੰ ਚਾਹੀਦਾ ਕਿ ਆਪਣੀ ਅੱਖਾਂ ਖੋਲ ਕੇ ਤੇ ਪੰਜਾਬ ਦੇ ਸਰਕਾਰ ਦੇ ਥੋੜੇ ਮਾਹੌਲ ਜਿਹੜਾ ਸੁਧਾਰੇ, ਇੰਨੀ ਗੈਂਗਵਾਰ ਜਿਹੜੀ ਹੈ ਨਾ ਪੈਦਾ ਕਰੇ।
ਦੇ ਪਾਉਣ ਦੇ ਚੱਕਰਾਂ 'ਚ ਮੇਰੇ ਵੀਰ ਨੂੰ ਇਹੋ ਜਿਹੀ ਦੁਨੀਆ ਅੱਜ ਕੱਲ੍ਹ ਤਾਂ ਨਿਕਲਿਆ ਹੀ ਨਹੀਂ ਗਿਆ ਉਹਦੇ ਕੋਲ।
ਅੱਜ ਪ੍ਰਸ਼ਾਸਨ ਭਰੋਸਾ ਭਰੋਸਾ ਦੇ ਰਿਹਾ ਲਗਾਤਾਰ।
ਸਰ, ਕੋਈ ਸਾਨੂੰ ਕਿਸੇ ਵੀ ਚੀਜ਼ ਦਾ ਨਹੀਂ ਯਕੀਨ ਹੋਣ ਡਿਆ। ਅਸੀਂ ਵੇਖੋ, ਛੱਬੀ ਤਰੀਕ ਦਾ ਸਾਡਾ ਇਨਸੀਡੈਂਟ ਹੋਇਆ ਵਾ, ਠੀਕ ਹੈ। ਇਹਨਾਂ ਨੇ ਸਾਡੇ ਤੋਂ ਪੁਲਿਸ ਡਿਪਾਰਟਮੈਂਟ ਸਾਰੇ ਹਰ ਤਰ੍ਹਾਂ ਦੀ ਫੋਰਸ ਉੱਥੇ ਆਈ ਸੀ ਸਿਵਲ ਹਸਪੀਟਲ। ਮੇਰੇ ਮੇਰੇ ਫਾਦਰ ਤੇ ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ, ਤੁਸੀਂ ਐਫ ਆਈ ਆਰ ਕਰਾਓ ਕਰਾਓ। ਸਾਨੂੰ ਕੋਈ ਡੈੱਡ ਬੋਡੀ ਨਹੀਂ ਇਹਨਾਂ ਨੇ ਉਦੋਂ ਉਸ ਟਾਈਮ ਵਿਖਾਲੀ ਹੋਈ ਸੀ, ਠੀਕ ਹੈ। ਇਹਨਾਂ ਦੇ ਕਹਿਣ ਤੇ ਅਸੀਂ ਆਪਾਂ ਇਹਨਾਂ ਨੂੰ ਸਟੇਟਮੈਂਟ ਦੇ ਕੇ ਅਸੀਂ ਆਪਣੇ ਘਰ ਚਲੇ ਗਏ ਹਾਂ। ਪਰ ਅੱਜ ਛੱਬੀ ਤਰੀਕ ਤੋਂ ਅੱਜ ਤੱਕ ਇਹਨਾਂ ਨੇ ਇਨਵੈਸਟੀਗੇਟ ਕੀ ਕੀਤਾ, ਸਾਨੂੰ ਕੁਛ ਵੀ ਤੇ ਦੱਸੇ। ਸਾਨੂੰ ਐਫ ਆਈ ਆਰ the copy ਤੱਕ ਪ੍ਰੋਵਾਈਡ ਨਹੀਂ ਕੀਤੀ ਹੋਈ ਇਹਨਾਂ ਨੇ। ਇੰਨਾ ਹਾਈਲਾਈਟਡ ਕੇਸ ਹੋਣ ਦੇ ਬਾਵਜੂਦ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਵੀ ਹਾਈਲਾਈਟਡ ਹੀ ਹੋਣੀ ਚਾਹੀਦੀ ਨਾ ਥੋੜੀ, ਮਤਲਬ ਥੋੜਾ ਫਾਸਟ ਤੇ ਕਰਨ। ਇਹ ਪੂਰਾ ਪ੍ਰੀ ਪਲੈਨਿੰਗ ਹੈ।
ਅੱਛਾ, ਬਿਲਕੁਲ ਬਿਲਕੁਲ। ਮੈਨੂੰ ਇੱਕ ਚੀਜ਼ ਦੱਸ ਦਿਓ, ਜੱਗੂ ਦਾ ਖਾਸ ਹੀ ਤਾਂ ਕਰਕੇ ਸਮਝਦੇ ਉਸ ਦਾ ਕਤਲ ਕੀਤਾ ਗਿਆ?
ਨਹੀਂ, ਖਾਸ ਕਰ ਵੇਖੋ, ਮੇਰਾ ਰਿਸ਼ਤੇ ਉਹ ਰਿਸ਼ਤੇਦਾਰ ਜੱਗੂ ਵੀਰ ਸਾਡਾ ਵੀਰ ਲੱਗਦਾ। ਮੇਰੇ ਖਾਸ ਨਾਨਕੇ ਆ ਭਗਵਾਨਪੁਰ, ਮੇਰੇ ਮਾਮੀ ਜੀ ਲੱਗਦੇ ਆ। ਤੇ ਹੁਣ ਇਹਦਾ ਮਤਲਬ ਇਹ ਥੋੜੀ ਜਿਹੜਾ ਬੰਦਾ ਰਿਸ਼ਤੇਦਾਰ ਤੇ ਰਿਸ਼ਤੇਦਾਰਾਂ ਦੇ ਘਰ 'ਚ ਜਾ ਜਾ ਕੇ ਤੁਸੀਂ ਮਾਰੋ ਉਹਨਾਂ ਨੂੰ। ਜੇ ਇੱਕ ਜੇ ਜੱਗੂ ਵੀਰ ਦੀ ਵੀ ਗੱਲ ਕਰੀਏ ਨਾ, ਉਹ ਵੀ ਇੰਨਾ ਏਦਾਂ ਹੀ ਏਦਾਂ ਹੀ ਪੁਲਿਸ ਵਾਲਿਆਂ ਨੇ ਝੂਠੇ ਪਰਚੇ ਪਾ ਪਾ ਕੇ ਉਹਨੂੰ ਉਸ ਦਲਦਲ 'ਚ ਵਾੜਤਾ ਜਿੱਥੋਂ ਉਹ ਨਿਕਲਿਆ ਹੀ ਨਹੀਂ ਬਾਅਦ ਵਿੱਚ।
ਇਸ ਸਾਰੇ ਮਾਮ
ਖਿਡਾਰੀ ਰਿਹਾ ਉਹ ਵੀ ਕਬੱਡੀ ਦਾ, ਸਭ ਨੂੰ ਪਤਾ ਉਹਦੀ ਬੈਕਗ੍ਰਾਉਂਡ ਸਭ ਨੂੰ ਪਤਾ ਵਾ।
ਇਸ ਸਾਰੇ ਮਾਮ
ਪਰ ਜਦੋਂ ਇੱਕ ਤੁਹਾਨੂੰ ਪਤਾ ਇੱਕ ਵਾਰੀ ਬੰਦੇ ਦਾ ਨਾਂ ਲੱਗ ਜਾਂਦਾ ਨਾ, ਦੁਨੀਆ ਗੈਂਗਸਟਰ ਗੈਂਗਸਟਰ, ਕਿਸੇ ਤੇ ਨਿੱਕਾ ਜਿਹਾ ਵੀ ਪਰਚਾ ਹੁੰਦਾ ਹਰ ਬੰਦਾ ਕਹਿ ਦਿੰਦਾ ਇਹ ਤੇ ਗੈਂਗਸਟਰ ਆ, ਇਹ ਤੇ ਗੈਂਗਸਟਰ। ਹੁਣ ਜੱਗੂ ਦੇ ਕਿੰਨੇ ਰਿਸ਼ਤੇਦਾਰ ਆ, ਹਰ ਰਿਸ਼ਤੇਦਾਰਾਂ ਵਿੱਚ ਭਾਜੀ ਮੁੰਡੇ ਵੀ ਹੈਗੇ ਆ। ਹੁਣ ਹਰ ਮੁੰਡਿਆਂ ਨੂੰ ਤੁਸੀਂ ਉਹਨਾਂ ਨਾਲ ਜੋੜ ਕੇ ਤੁਸੀਂ ਗੈਂਗਸਟਰ ਥੋੜੀ ਕਹਿ ਦੋਗੇ।
ਅੱਛਾ ਭੈਣ, ਇੱਕ ਚੀਜ਼ ਦੱਸਿਓ, ਸਾਰਾ ਕੁਝ ਪਤਾ ਲੱਗਾ ਸੀ,
ਇਸ ਇਸ ਮਾਮਲੇ 'ਚ ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਪੁਲਿਸ ਦੀ ਕਾਰਵਾਈ ਨੂੰ।
ਪੁਲਿਸ ਕੋਈ ਕੋਈ ਨਹੀਂ ਕਾਰਵਾਈ ਕਰਨ।
ਭੈਣ, ਸਾਰਾ ਕੁਝ ਦੇਖਿਆ ਸੀ, ਕਹਿੰਦੇ ਸੀ ਕਿ ਜੱਗੂ ਦਾ ਕਾਰੋਬਾਰ ਸਾਂਭ ਜੱਗੂ ਦਾ।
ਛੱਬੀ ਤਰੀਕ ਦਾ ਇਨਸੀਡੈਂਟ ਨਾ ਇਹਨਾਂ ਨੇ ਕੀ ਕੀਤਾ? ਨਹੀਂ ਸਰ, ਕਿੱਦਾਂ ਉਹੀ ਕਿਸੇ ਦੇ ਘਰ ਦਾ ਕੋਈ ਕਿੱਦਾਂ ਕਾਰੋਬਾਰ ਸਾਂਭ ਸਕਦਾ?
ਬਿਲਕੁਲ।
ਉਹਨਾਂ ਦੇ ਖੁਦ ਦੇ ਆਪਣੇ ਬ੍ਰਦਰ ਵੀ ਹੈਗੇ ਆ, ਠੀਕ ਆ। ਤੇ ਉਹ ਕਿਸੇ ਦੇ ਹੁਣ ਸਾਡਾ ਆਪਣਾ ਘਰ ਆ, ਰਿਸ਼ਤੇਦਾਰੀ ਆਪਣੀ ਜਗ੍ਹਾ, ਕਾਰੋਬਾਰ ਆਪਣੀ ਜਗ੍ਹਾ। ਕਦੀ ਇਦਾਂ ਹੋਇਆ ਸਾਹਮਣੇ ਵਾਲੇ ਰਿਸ਼ਤੇਦਾਰ ਦਾ ਕੰਮ ਹੈ ਤੇ ਉੱਥੇ ਮੈਂ ਜਾ ਕੇ ਬਹਿ ਜਾ? ਜੋ ਕੰਮ ਉਹਨਾਂ ਕਰਨਾ ਕੁਛ ਵੀ ਆ, ਉਹ ਅਗਲੇ ਦਾ ਹੀ ਕੰਮ ਆ। ਤੇ ਨਾਲੇ ਇਹ ਕਿਤੇ ਲਿਖਿਆ ਥੋੜੀ ਆ ਵੀ ਜੱਗੂ ਭਗਵਾਨਪੁਰੀਆ, ਜੇ ਸਾਰੀ ਦੁਨੀਆ ਕਹਿਣ ਡਈ ਆ ਵੀ ਉਹ ਸਮਗਲਰ ਆ, ਇਹ ਆ, ਉਹ ਆ, ਦੁਨੀਆ ਦੇ ਇੱਕ ਦੇ ਪਿੱਛੇ ਸਾਰੇ ਲੱਗੀ ਜਾਣ ਡੇ।
ਅੱਜ ਪਰ ਇੱਕ ਭੈਣ ਦਾ ਭਰਾ ਚਲਾ ਗਿਆ, ਉਹ ਕਦੇ ਨਹੀਂ ਆਣਾ ਵਾ।
ਬੜਾ ਮੇ- ਮੇਰੇ ਵੀਰ ਦਾ ਬੜੀ ਬੇਰਹਿਮ ਕਤਲ ਕੀਤਾ।
ਐਟਲੀਸਟ ਉਹ ਬੰਦੇ ਤੇ ਫੜਨ।
ਜਿਹੜੀ ਹੁਣ ਪੁਲਿਸ ਨੇ ਜਿਹੜਾ ਆਸ਼ਵਾਸਨ ਦਿੱਤਾ, ਤੁਸੀਂ ਸੰਤੁਸ਼ਟ ਹੋ ਉਹਦੇ ਤੋਂ ਕਿ ਅਸੀਂ ਕਾਰਵਾਈ ਕਰਾਂਗੇ?
ਕੀ ਦਿੱਤਾ ਤੁਹਾਨੂੰ ਵਿਸ਼ਵਾਸ? ਹੁਣ ਪੁਲਿਸ ਆਈ ਸੀ, ਪੁਲਿਸ ਨੇ ਕੀ ਵਿਸ਼ਵਾਸ?
ਸਰ, ਉਹਨਾਂ ਨੇ ਕਿਹਾ ਸੀ ਆਪਾਂ ਇਨਵੈਸਟੀਗੇਟ ਕਰਾਂਗੇ, ਤੁਸੀਂ ਇਸ ਚੀਜ਼ ਵਾਸਤੇ ਪੇਸ਼ੈਂਸ ਰੱਖੋ, ਕਿਉਂਕਿ ਹਾਈਲਾਈਟਿਡ ਕੇਸ ਹੈ ਤੇ ਇਸ ਚੀਜ਼ ਤੇ ਟਾਈਮ
ਇੱਕ ਦਰਖਾਸਤ ਵੀ ਦਿੱਤੀ ਗਈ ਹੈ ਤੁਹਾਡੇ ਪਰਿਵਾਰ ਵੱਲੋਂ, ਉਹਦੇ ਬਾਰੇ ਕੁਝ ਦੱਸਿਆ ਪੁਲਿਸ ਨੇ?
ਨਹੀਂ ਸਰ, ਉਹ ਆਂਦੇ ਸੀ ਕਿ ਆਪਾਂ ਤੁਹਾਨੂੰ ਇਸ ਚੀਜ਼ ਦਾ ਯਕੀਨ ਦਿਵਾਉਂਦੇ ਹਾਂ ਵੀ ਤੁਸੀਂ ਆਪਣਾ ਧਰਨਾ ਚੁੱਕੋ, ਇਸ ਚੀਜ਼ ਨੂੰ ਟਾਈਮ ਲੱਗ।
ਇਹਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ, ਕੀ ਮੰਗ ਆ ਤੇ ਪੁਲਿਸ ਵੱਲੋਂ ਕੀ ਵਿਸ਼ਵਾਸ ਦਿੱਤਾ ਗਿਆ?
ਇਹਨਾਂ ਦੀ ਕੋਈ ਨੀ, ਜਿਹੜਾ ਇੱਕ ਸੌ ਪਚਾਸੀ ਨੰਬਰ ਐਫ ਆਈ ਆਰ ਦਰਜ ਹੋਈ ਆ, ਉਹਦੇ ਵਿੱਚ ਅਣਪਛਾਤਿਆਂ ਨੇ ਜਿਹੜੇ ਵਿਅਕਤੀ ਆ, ਉਹਨਾਂ ਨੇ ਇਹਨਾਂ ਦੇ ਗੋਲੀਆਂ ਚਲਾ ਕੇ ਇਹਦੀ ਡੈਥ ਹੋਈ ਆ। ਉਹਦੇ ਸੰਬੰਧੀ ਇਹਨਾਂ ਨੂੰ ਜੋ ਵੀ ਇਹਨਾਂ ਦੀ ਮੰਗ ਸੀ, ਇਹਨਾਂ ਨੇ ਕੋਈ ਐਪਲੀਕੇਸ਼ਨ ਉਹ ਰਿਸੀਵ ਕਰ ਲਈ ਅਸੀਂ। ਹੁਣ ਉਹ ਮ- ਧਰਨਾ ਖਤਮ ਹੋ ਰਿਹਾ, ਉਹ ਇਨਵੈਸਟੀਗੇਸ਼ਨ ਕਰ ਰਹੇ ਆ।
ਤੇ ਸਰ, ਇਹਨਾਂ ਦਾ ਕਹਿਣਾ ਸੀ ਕਿ ਅਸੀਂ ਇੱਕ ਦਰਖਾਸਤ ਦਿੱਤੀ ਹੋਈ ਆ ਪੰਜ ਲੋਕ।
ਉਹ ਮੈਂ ਰਿਸੀਵ ਕੀਤੀ ਹੈ ਨਾ, ਉਹ ਤਾਂ ਹੀ ਤਾਂ ਸੈਟੀਸਫਾਈ ਹੋਇਆ ਨਾ। ਹਾਂ, ਉਹ ਉਹ ਇੱਕ ਸੌ ਪਚਾਸੀ ਜਿਹੜਾ ਮੁਕੱਦਮਾ ਉਹਦੇ ਮੁਤਲਕਾ ਹੀ ਹੈ, ਉਹ ਅਸੀਂ ਕਰ ਰਹੇ ਹਾਂ ਐਫ ਆਈ ਆਰ। ਉਹ ਉਹਨਾਂ ਨੇ ਕੱਲ ਜਿਹੜਾ ਹੋਇਆ ਉਹਨਾਂ ਨੂੰ ਸਾਰਾ ਪਤਾ, ਬਾਕੀ ਉਹ ਮਦਈ ਜੋ ਕਹਿੰਦੇ ਉਹ ਹੀ ਹੋਏਗਾ।
ਤੇ ਹੁਣ ਕੀ ਕੀ ਗੱਲਬਾਤ ਹੋਈ?
ਹੁਣ ਇਹ ਹੋਈ ਆ ਵੀ ਠੀਕ ਆ, ਉਹ ਸੈਟੀਸਫਾਈ ਹੋ ਗਿਆ, ਜੋ ਉਹਨਾਂ ਨੇ ਕਿਹਾ ਅਸੀਂ ਉਹ ਮੰਨਿਆ। ਹੁਣ ਉਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਲਿਆਂਗੇ।
ਧਰਨਾ ਚੁੱਕਣ ਜਾ ਰਹੇ?
ਆ ਚੁੱਕ ਰਹੇ ਆ।